ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਇੱਕ ਲੜਕੀ ਨੂੰ ਹਸਪਤਾਲ ਦੇ ਬੈੱਡ ਦੇ ਉੱਤੇ ਪਈ ਨੂੰ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਹ ਕੁੜੀ ਜਦੋਂ ਕਾਲਜ ਲਈ ਗਈ ਤਾਂ ਉੱਥੇ ਜਾ ਕੇ ਕੁਝ ਇਸ ਦੇ ਨਾਲ ਅਜਿਹਾ ਵਾਪਰ ਗਿਆ, ਜਿਸ ਤੋਂ ਬਾਅਦ ਫਟਾਫਟ ਕੁੜੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਾਮਲਾ ਤਲਵੰਡੀ ਸਾਬੋ ਤੋਂ ਆਇਆ, ਜਿੱਥੇ ਕਿ ਯੂਨੀਵਰਸਿਟੀ ਦੀ ਲੜਕੀ ਦੇ ਉੱਤੇ ਕਿਸੇ ਅਣਪਛਾਤੇ ਦੋ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ। ਇਸ ਦੇ ਵਿੱਚ ਇਹ ਲੜਕੀ ਜ਼ਖਮੀ ਹੋ ਗਈ ਤਾਂ ਜ਼ਖਮੀ ਹਾਲਤ ਦੇ ਵਿੱਚ ਲੜਕੀ ਨੂੰ ਇਲਾਜ ਵਾਸਤੇ ਹਸਪਤਾਲ ਦਾਖਲ ਕਰਵਾਇਆ ਗਿਆ। ਲੜਕੀ ਦੇ ਮੁਤਾਬਿਕ ਕਿ ਦੋ ਨੌਜਵਾਨ ਮੁੰਡੇ ਮੋਟਰਸਾਈਕਲ ਦੇ ਉੱਤੇ ਆਏ ਤੇ ਉਸ ਦੇ ਉੱਤੇ ਹਮਲਾ ਕਰਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀ ਜਾਣਕਾਰੀ ਡੀਐਸਪੀ ਤਲਵੰਡੀ ਸਾਬੋ ਨੇ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੜਕੀ ਨੇ ਜੋ ਦੱਸਿਆ ਹੈ ਕਿ ਦੋ ਮੁੰਡੇ ਮੋਟਰਸਾਈਕਲ ਤੇ ਸਵਾਰ ਸੀ, ਜਿਨ੍ਹਾਂ ਨੇ ਹਮਲਾ ਕੀਤਾ। ਹੁਣ ਜਲਦ ਉਹਨਾਂ ਦੀ ਭਾਲ ਕੀਤੀ ਜਾਵੇਗੀ।
ਹਾਂ ਸਰ, ਲੜਕੀ ਤੇ ਹਮਲਾ ਹੋਇਆ, ਕਿੱਥੋਂ ਦਾ ਮਾਮਲਾ ਤੇ ਕੀ ਕਾਰਵਾਈ ਕਰ ਰਹੇ ਹੋ?
ਕੱਲ ਮਿਤੀ 30/7/25 ਨੂੰ ਥਾਣਾ ਰਾਮਾ ਵਿਖੇ ਇੱਕ ਰੁਕਾ ਮਸੂਲ ਹੋਇਆ ਸੀਗਾ, ਜਿਹਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹਦੇ ਵਿੱਚ ਮੁੱਢਲੀ ਤਫਤੀਸ਼ 'ਤੇ ਪਤਾ ਲੱਗਿਆ ਵੀ ਇਹ ਲੜਕੀ ਇੱਥੇ ਰਾਮੇ ਪਿੰਡ ਦੀ ਰਹਿਣ ਵਾਲੀ ਹੈ ਤੇ ਕੱਲ ਆਪਣਾ ਕਾਲਜ ਖਤਮ ਕਰਕੇ ਇਹ ਆਪਣੇ ਘਰ ਜਾ ਰਹੀ ਸੀਗੀ, ਤਾਂ ਰਾਹ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਇਹਦੇ ਕੋਈ ਤਿੱਖੀ ਚੀਜ਼ ਮਾਰ ਕੇ ਇਹਨੂੰ ਜ਼ਖਮੀ ਕਰਕੇ ਚਲੇ ਗਏ।
ਸਰ, ਕਾਹਤੇ ਆਏ ਸੀ, ਕਿੰਨੇ ਵਿਅਕਤੀ ਸੀ, ਕੁਛ ਇਹ ਪਤਾ ਲੱਗਿਆ ਤੁਹਾਨੂੰ?
ਇਹਦੇ ਬਾਰੇ ਜਿਹੜਾ ਲੜਕੀ ਨਾਲ ਹਾਲੇ ਮੁੱਢਲੇ ਤੌਰ ਤੇ ਗੱਲ ਹੋਈ ਹੈ, ਉਹਦੇ ਮੁਤਾਬਕ ਇਹ ਦੋ ਵਿਅਕਤੀ ਸੀਗੇ, ਜਿਨ੍ਹਾਂ ਦਾ ਹਾਲੇ ਨਾਮ ਪਤਾ ਕੋਈ ਨਹੀਂ ਪਤਾ ਲੱਗਿਆ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਜੋ ਇਹਨੇ ਦੱਸਿਆ ਮੁੱਢਲੀ ਆਪਣੇ ਬਿਆਨ ਦੇ ਵਿੱਚ।
ਤੇ ਕਾਰਨ ਵੀ ਸਰ ਕੁਛ ਪਤਾ ਲੱਗ ਸਕਦਾ ਹੈ?
ਨਹੀਂ, ਕਾਰਨ ਹਾਲੇ ਤਫਤੀਸ਼ ਇਹਦੀ ਚੱਲ ਰਹੀ ਹੈ ਤੇ ਇਹਦੇ ਪਹਿਲਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਅਗਲੀ ਜਿਹੜੀ ਹੈਗੀ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਹਾਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਦੋਸ਼ੀਆਂ ਦੇ ਖਿਲਾਫ, ਛੇਤੀ ਫੜ ਲਿਆ ਜਾਊਗਾ ਇਹਨਾਂ ਨੂੰ।
ਖੈਰ, ਲੜਕੀ ਦੇ ਉੱਤੇ ਹਮਲਾ ਕਿਸ ਗੱਲ ਨੂੰ ਲੈ ਕੇ ਕੀਤਾ ਗਿਆ, ਹੁਣ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਖੈਰ, ਇਸ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰਨ ਤੋਂ ਬਚਾਅ ਹੋ ਗਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।